ਸਤਿ ਸ਼੍ਰੀ ਅਕਾਲ ਗਾਇਜ਼, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਅਸੀਂ
ਐ ਕਹਿ ਰਹੇ ਹੋ ਸਤਿ ਸਤਿ ਸ਼੍ਰੀ ਅਕਾਲ, welcome to new blog.
ਹਾਂ, ਅੱਜ ਅਸੀਂ ਰੀਤ ਕੌਰ ਕੋਲ ਆਏ ਹਾਂ।
ਤੇ ਅੱਜ ਫਿਰ ਅਸੀਂ ਵੀਡੀਓ
ਅੱਜ ਵੀਡੀਓ ਬਣਾ ਰਹੇ ਹਾਂ ਆਪਾਂ। ਅੱਜ ਮਿੱਟੀ ਦੇ ਲੱਡੂ ਰੀਤ ਕੌਰ ਬਣਾ ਰਹੇ ਨੇ। ਅੱਜ ਛੁੱਟੀ ਸੀ, ਸੰਡੇ ਸੀ, ਔਰ ਰੀਤ ਨੇ ਸਿਰ ਨਹਾਤਾ, ਸਵੇਰੇ ਉੱਠ ਕੇ ਚਾਹ ਪਾਣੀ ਪੀਤਾ। ਹੁਣ ਸ਼ਾਮ ਨੂੰ ਜਦੋਂ ਠੰਡਾ ਹੋਇਆ ਤੇ ਇਹ ਘਰ ਦੀ ਮਿੱਟੀ ਹੈ ਜੀ, ਦੇਸੀ ਮਿੱਟੀ ਆਪਣੀ ਜਿਹੜੀ ਪੌਦਿਆਂ ਨੂੰ ਪਾਈ ਦੀ ਆ। ਦੇਖੋ ਆ ਬੂਟੇ ਹੈਗੇ ਆ, ਫੁੱਲ ਖਿੜੇ ਹੋਏ ਆ। ਇਸ ਕਰਕੇ ਵੀ ਇਹ ਬਹੁਤ ਸੋਹਣੇ ਲੱਡੂ ਬਣਾਉਂਦੀ ਹੈ ਮਿੱਟੀ ਦੇ। ਰੀਤ ਕੌਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਤੁਸੀਂ ਲੱਡੂਆਂ ਦਾ ਫਿਰ ਕੀ ਕਰਦੇ ਹੋ ਜਦੋਂ ਬਣਾ ਲੈਂਦੇ ਹੋ? ਇਧਰ ਮੂੰਹ ਕਰਕੇ ਦੱਸੋ।
ਅਸੀਂ ਉਹਨੂੰ ਇੱਥੇ ਸੁਕਾਉਂਦੇ ਆ, ਫਿਰ ਉਹਦੇ ਬਾਅਦ ਇਹਨੂੰ ਘਰੇ ਲੈ ਕੇ ਜਾ ਕੇ ਫਿਰ ਇਹਨੂੰ ਰੱਖਦੇ ਆ ਕਿਤੇ ਲੁਕੋ ਕੇ, ਤਾਂ ਕਿ ਕੋਈ ਤੋੜ ਨਾ ਦੇਵੇ।
ਅੱਛਾ।
ਵੈਸੇ ਮਿੱਟੀ ਦੇ ਲੱਡੂ ਆ, ਖਾਣ ਵਾਲੇ ਨਹੀਂ, ਖਾਣ ਵਾਲੇ ਤਾਂ ਅਸਲੀ ਹੁੰਦੇ ਆ।
ਤੇ ਤੁਸੀਂ ਇਹ ਸਿੱਖਿਆ ਕਿੱਥੋਂ ਆ ਲੱਡੂ ਬਣਾਉਣ ਦਾ ਜਿਹੜਾ ਕੰਮ ਹੈਗਾ, ਕਿਹਨੇ ਸਿਖਾਇਆ ਤੁਹਾਨੂੰ?
ਇਹ ਮੈਂ ਮੈਂ ਇਹ ਮੈਨੂੰ ਮੰਨੂ ਨੇ ਸਿਖਾਇਆ। ਮੰਨੂ, ਅਸੀਂ ਟਿਊਸ਼ਨ ਤੇ ਕੈਫੀਆ ਤੇ ਮੰਨੂ ਬਣਾਉਂਦੇ ਹੁੰਦੇ ਸੀਗੇ, ਇਸ ਲਈ।
ਅੱਛਾ ਅੱਛਾ, ਇਹ 'ਚ ਕੀ ਕੁਛ ਪੈਂਦਾ ਮਟੀਰੀਅਲ ਦੱਸੋਗੇ ਮਾੜਾ ਜਿਹਾ, ਕਿੱਦਾਂ ਬਣਦੇ ਆ ਇਹ?
ਪਤਾ ਨਹੀਂ ਮੈਨੂੰ।
ਨਹੀਂ, ਤੁਸੀਂ ਬਣਾ ਤਾਂ ਰਹੇ ਹੋ। ਆ ਦੇਖੋ ਪਾਣੀ ਹੈਗਾ, ਮਿੱਟੀ ਲਈ ਹੈ, ਹੋਰ ਕੀ ਲੈਂਦਾ, ਹੋਰ ਕੀ ਪੈਂਦਾ ਇਹਦੇ 'ਚ?
ਇਹ ਤਾਂ ਨਕਲੀ ਕੇ ਹੈ।
ਅੱਛਾ, ਨਕਲੀ ਦੇ ਆ, ਠੀਕ। ਇਹ ਖੇਡਣ ਵਾਸਤੇ ਹੁੰਦੇ ਆ?
ਹੂੰ।
ਫਿਰ ਜਦੋਂ ਤੁਹਾਡੇ ਸਾਰੇ ਕੱਪੜੇ ਲਿਬੜ ਜਾਂਦੇ ਆ, ਹੱਥ ਲਿਬੜ ਜਾਂਦੇ ਆ, ਮੰਮਾ ਤੁਹਾਡੇ ਫਿਰ ਲੜਦੇ ਨਹੀਂ ਤੁਹਾਨੂੰ ਵੀ ਇਹ ਤੁਸੀਂ ਕੀ ਕਰ ਰਹੇ ਹੋ?
ਲੜਦੇ ਆ, ਫਿਰ ਅਸੀਂ ਧੋ ਲੈਂਦੇ ਆ।
ਫਿਰ ਕੁੱਟ ਵੀ ਪੈਂਦੀ ਹੈ ਲੱਡੂਆਂ ਪਿੱਛੇ?
ਉਹ ਤਾਂ ਪੈਂਦੀ ਹੁੰਦੀ ਸਾਰੇ।
ਅੱਛਾ, ਫਿਰ ਇਹ ਤੁਸੀਂ ਕਿੰਨੇ ਕਿੰਨੇ ਟਾਈਮ 'ਚ ਬਣਾਉਂਦੇ ਹੋ ਚਾਰ ਲੱਡੂ?
ਚਾਰ ਲੱਡੂ ਬਸ ਮਾੜਾ ਜਿਹਾ ਟਾਈਮ ਤਾਂ ਲੱਗਦਾ ਵੱਧ ਪਰ।
ਅੱਛਾ, ਜੇ ਤੁਹਾਨੂੰ ਕੋਈ ਆਰਡਰ ਆ ਜੇ, ਉਹ ਬਣਾ ਕੇ ਦੇ ਦੋਗੇ? ਜੇ ਕੋਈ ਆਰਡਰ ਤੇ ਤੁਹਾਨੂੰ ਕਹੇ ਵੀ ਮੈਨੂੰ ਦਸ ਲੱਡੂ ਤਿਆਰ ਕਰ ਦਿਓ, ਕਰ ਦੋਗੇ ਤੁਸੀਂ?
ਹੂੰ।
ਹਾਂਜੀ?
ਹਾਂਜੀ।
ਇਧਰ ਮੂੰਹ ਕਰਕੇ ਦੱਸੋ ਕੈਮਰੇ ਵੱਲ।
ਹਾਂਜੀ, ਕਰ
ਕਿੰਨੇ ਪੈਸੇ ਲਓਗੇ ਉਹਦੇ ਫਿਰ?
ਦਸ ਰੁਪੀਸ।
ਇੱਕ ਲੱਡੂ ਦਸ ਰੁਪੀਸ ਦਾ? ਹਾਂਜੀ?
ਹਾਂਜੀ, ਦਸ। ਤੇ ਫਿਰ ਜੇ ਦਸ ਲੱਡੂ ਬਣਾਉਣੇ ਆ ਤੇ ਫਿਰ ਹੁਣ ਫਿਰ ਲੱਗਣਗੇ ਪੰਜ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਅੱਜ ਕਿੰਨੇ ਬਣਾਉਣੇ ਲੱਡੂ?
ਅੱਜ
ਹੂੰ।
ਬਣਾਉਣੇ ਆ।
ਦਿਖਾਓ ਮਾੜਾ ਜਿਹਾ ਕੈਮਰੇ ਅੱਗੇ ਕਰਕੇ ਲੱਡੂ ਜਿਹੜੇ ਬਣਾਏ ਆ, ਦਿਖਾਓ। ਦੇਖੋ ਕਿੰਨੇ ਗੋਲ ਗੋਲ ਹੈ, ਕਿੰਨਾ ਸੋਹਣਾ ਲੱਡੂ ਬਣਾਇਆ। ਦੇਖੋ, ਖਾਣ ਨੂੰ ਜੀ ਕਰਦਾ ਮੇਰਾ ਤਾਂ।
ਫਿਰ ਅਸਲ ਅਸਲੀ ਦੇ ਬਣਾਉਣਾ।
ਤੁਸੀਂ ਖਾਧਾ ਕਦੇ ਲੱਡੂ ਮਿੱਟੀ ਵਾਲਾ? ਅੱਜ ਫਿਰ ਕੈਮਰੇ ਤੇ ਖਾ ਕੇ ਦਿਖਾਓ, ਤਾੜੀਆਂ ਮਾਰਨਗੇ ਸਾਰੇ।
<laughs> ਕੀ ਬਾਤ ਹੈ।
ਖਾਧਾ ਹੀ ਨਹੀਂ।
ਚਲੋ ਗਾਇਜ਼, ਕੱਲ ਆਪਾਂ ਫਿਰ ਮਿਲਦੇ ਹਾਂ ਕੋਈ ਨਵੀਂ।
ਹਲੇ ਹਲੇ ਤਾਂ ਹੁਣੇ ਤਾਂ ਸ਼ੁਰੂ ਕੀਤੀ ਆ ਹਲੇ ਯਾਰ, ਗੰਦਾ ਜਿਹਾ।
ਅੱਛਾ, ਫਿਰ ਜ਼ਿਆਦਾ ਲੰਬੇ ਹੋ ਜਾਂਦੇ ਨੇ, ਫਿਰ ਜਿਹੜੀ ਆਡੀਅੰਸ ਦੇਖਦੀ ਨਹੀਂ ਫਿਰ ਵੀਡੀਓ। ਚਲੋ, ਕੋਈ ਮੈਸੇਜ ਦੇਣਾ ਹੋਵੇ ਤੁਸੀਂ ਦਰਸ਼ਕਾਂ ਨੂੰ, ਉਹ ਦੇ ਦਿਓ।
ਨੰਬਰ ਵੀ ਦੱਸ ਦਿਓ।
ਹਾਂ, ਬੋਲੋ ਨੰਬਰ।
ਦੱਸੋ ਤੁਸੀਂ, ਮੈਨੂੰ ਤਾਂ ਪਤਾ ਨਹੀਂ।
ਜੇ ਕਿਸੇ ਨੇ ਲੱਡੂ ਤਿਆਰ ਕਰਾਉਣੇ ਹੋਣ ਤਾਂ ਨੰਬਰ ਨੋਟ ਕਰ ਲਓ, eight four two seven eight nine four one double zero, Reet Kaur ਦਾ ਨੰਬਰ ਹੈ। ਜੇ ਤੁਸੀਂ ਲੱਡੂ ਤਿਆਰ ਕਰਾਉਣੇ ਹੋਣ ਤਾਂ ਤੁਸੀਂ ਫੋਨ ਕਰ ਸਕਦੇ ਹੋ। ਫੋਨ 'ਤੇ ਤੁਹਾਨੂੰ ਔਡਰ ਦੇ ਦਈਏ, ਕਿੰਨੇ ਟਾਈਮ ਕਿੰਨੇ ਟਾਈਮ 'ਚ ਤਿਆਰ ਕਰ ਦੋਗੇ?
ਇਹ
ਹਾਂਜੀ,
ਦਸ।
ਦਸ ਮਿੰਟਾਂ 'ਚ ਕਿ ਦਸ ਦਿਨਾਂ 'ਚ?
ਦਸ ਦਿਨਾਂ 'ਚ।
ਇੱਕ ਲੱਡੂ ਦੇ ਕਿੰਨੇ ਪੈਸੇ ਲਓਗੇ?
ਜੇ ਇੱਕ ਲੱਡੂ ਲੈਣਾ ਫਿਰ ਉਹਦੇ ਵੀ ਇੱਕ ਇੱਕ ਰੁਪੀਸ।
ਉਹਦੇ ਇੱਕ ਰੁਪੀਸ?
ਯਾ।
ਬਹੁਤ ਸਸਤਾ ਰੇਟ ਆ। ਦੇਖੋ, ਕਿਤੇ ਵੀ ਇਹੋ ਜਿਹਾ ਰੇਟ ਨਹੀਂ ਮਿਲਣਾ ਤੁਹਾਨੂੰ। ਇੱਕ ਰੁਪਏ ਦਾ ਇੱਕ ਲੱਡੂ ਮਿਲਣਾ ਤੁਹਾਨੂੰ। ਪਾਣੀ ਵੀ ਘਰ ਦਾ, ਮਿੱਟੀ ਵੀ ਘਰ ਦੀ ਪਾਉਂਦੇ ਹੋ?
ਦੋ ਹਾਂਜੀ।
ਮਿੱਟੀ ਵੀ ਘਰ ਦੀ ਪਾਉਂਦੇ ਆ।
ਤੇ ਹਨਾ, ਜੇ ਦੋ ਲੱਡੂ ਬਣਾਉਣੇ ਫਿਰ ਦੋ।
ਅੱਛਾ ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ,
ਤੁਸੀਂ ਜੇ ਦੋ ਕਹਿਣੇ ਆ ਫਿਰ ਅਸੀਂ ਤੁਹਾਨੂੰ ਦੋ ਬਣਾ ਦਾਂਗੇ।
ਠੀਕ ਹੈ ਜੀ। ਚਲੋ, ਸਾਰਿਆਂ ਨੂੰ ਫਤਿਹ ਬੁਲਾ ਦਿਓ, ਫਿਰ ਆਪਾਂ ਸਮਾਪਤੀ ਕਰੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।